ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਬਣਾਈ ਪਹਿਲਾਂ ਵੀ ਸੀ ਤੇ ਉਹ ਕਿਸੇ ਢੰਗ ਤਰੀਕੇ ਨਾਲ ਨਹੀਂ ਸੀ ਬਣੀ, ਕੋਈ ਆਵਾਜ਼ ਬੂਝ ਦੀ ਮਿਸਟੇਕ ਸੀਗੀ ਵਿੱਚ ਤੇ ਪੂਰੀ ਸਹੀ ਤਰੀਕੇ ਨਾਲ ਨਹੀਂ ਬਣੀ ਸੀ। ਤਾਂ ਕਰਕੇ ਆਪਾਂ ਪੁਰਾਣੀਆਂ ਵੀਡੀਓ ਡਿਲੀਟ ਮਾਰ ਦਈਦੀ ਤੇ ਦੁਬਾਰੇ ਨਵੇਂ ਸਿਰੇ ਤੋਂ ਜਿਹੜੀ ਵੀਡੀਓ ਬਣਾ ਦਈਦੀ ਆ। ਤੇ ਇਹ ਵੀਡੀਓ ਆਪਣੀ ਰਿਲੇਟਡ ਆ ਆਪਣੇ ਸਰੀਰ ਦੇ ਨਾਲ ਹੀ। ਜਿਵੇਂ ਕਿ ਹੁਣ ਸਿਆਲਾਂ ਦਾ ਮੌਸਮ ਆ, ਗਰਮੀਆਂ ਦੇ ਮੌਸਮ 'ਚ ਵੀ ਇਹ ਨੁਕਤਾ ਜਿਹੜਾ ਵਰਤਿਆ ਜਾਂਦਾ ਤੇ ਸਿਆਲਾਂ 'ਚ ਵੀ ਵਰਤਿਆ ਜਾਂਦਾ ਵਾ। ਬਸ ਧਿਆਨ ਦੇਣਾ ਇਸ ਗੱਲ ਤੇ ਆ ਵੀ ਇਹ ਚੀਜ਼ਾਂ ਆਪਾਂ ਨੂੰ ਮਿਲਦੀਆਂ ਰਹਿਣ, ਜਾਂ ਫਿਰ ਤੁਸੀਂ ਆਪਦੇ ਮੌਸਮ ਦੇ ਹਿਸਾਬ ਨਾਲ ਇਹ ਚੀਜ਼ਾਂ ਲੈ ਕੇ ਰੱਖੋ, ਘਰੇ ਸਟੋਰ ਕਰਕੇ ਰੱਖੋ ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਚੀਜ਼ਾਂ ਨੂੰ ਵਰਤ ਸਕਦੇ ਹੋ, ਕਿਉਂਕਿ ਸਰੀਰ ਨੂੰ ਹਰੇਕ ਤਰ੍ਹਾਂ ਦੇ ਚੀਜ਼ ਦੀ ਲੋੜ ਪਈ ਰਹਿੰਦੀ ਆ। ਕਿਉਂਕਿ ਆਪਣਾ ਖਾਣ ਪੀਣ ਹੀ ਇਹੋ ਜਿਹਾ ਹੋ ਗਿਆ ਵਾ, ਕੋਈ ਪਤਾ ਨਹੀਂ ਕਦੋਂ ਸਰੀਰ ਨੂੰ ਕਿਹੜਾ ਫਾਲਟ ਪੈ ਜਾਣਾ, ਕਿਹੜਾ ਨੁਕਸ ਪੈ ਜਾਣਾ। ਤੇ ਆਪਣਾ ਇਹ ਨੁਕਤਾ ਜਿਹੜਾ ਇਹ ਅੱਜ ਆਪਾਂ ਫੇਰ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਜਿਨ੍ਹਾਂ ਵੀਰਾਂ ਦੇ ਗੁਰਦਿਆਂ ਦੇ ਵਿੱਚ ਪ੍ਰੋਬਲਮ ਆ ਜਾਂ ਗਦੂਦਾਂ ਦੀ ਪ੍ਰੋਬਲਮ ਆ, ਗਦੂਦਾਂ ਦਾ ਸਾਈਜ਼ ਵੱਧ ਜਾਣਾ, ਇੱਕ ਨਾੜੀ ਆ ਉਹ ਬਲੌਕ ਹੋ ਜਾਂਦੀ ਆ, ਸਾਈਜ਼ ਘੱਟ ਵੱਧ ਜਾਂਦਾ ਉਹਦਾ, ਤੇ ਇਹਦੇ ਵਾਸਤੇ ਸਰੀਰ ਨੂੰ ਡਿਟੌਕਸ ਕਰਨਾ ਬਹੁਤ ਜ਼ਰੂਰੀ ਆ। ਇੱਕ detox plan ਆਪਾਂ ਤੁਹਾਨੂੰ ਦੱਸਣ ਲੱਗੇ ਆ ਤੇ ਜਿਨ੍ਹਾਂ ਵੀਰਾਂ ਨੇ ਪਹਿਲਾਂ ਵੀਡੀਓ ਦੇਖ ਲਈ ਆ ਉਹਨਾਂ ਦੇ ਵੀ ਕੰਮ ਆਊਗੀ ਚੀਜ਼ ਇਹ, ਤੇ ਜਿਨ੍ਹਾਂ ਨੇ ਨਵੇਂ ਮੇਰੇ ਵੀਰ ਜੁੜੇ ਆ ਆਪਣੇ ਨਾਲ ਤੇ ਉਹਨਾਂ ਦੇ ਵੀ ਕੰਮ ਆਊਗੀ। ਇਹ ਨੁਕਤਾ ਜਿਹੜਾ ਵਾ ਇਹ ਜ਼ਰੂਰ ਵਰਤਿਆ ਕਰੋ ਪੰਜ ਕੁ ਦਿਨ ਮਹੀਨੇ ਦੇ ਵਿੱਚ, ਪੰਜ ਦਿਨ ਵਰਤਣਾ। ਵਰਤਣਾ ਕਦੋਂ ਆ? ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ। ਸਵੇਰੇ ਤੁਸੀਂ ਟਾਇਲਟ ਜਾਂਦੇ ਹੋ, ਫਲੱਸ਼ ਜਾਂਦੇ ਹੋ, ਤਾਂ ਉਸ ਤੋਂ ਬਾਅਦ ਅੱਧਾ ਘੰਟਾ ਕੁਝ ਖਾਣਾ ਪੀਣਾ ਨਹੀਂ ਤੇ ਫੇਰ ਇਹ ਨੁਕਤਾ ਵਾ ਜਿਹੜਾ ਵਰਤਣਾ ਵਾ। ਜਿਨ੍ਹਾਂ ਦੇ ਕਿਸੇ ਵੀ ਤਰ੍ਹਾਂ ਖਾਣ ਪੀਣ ਦੇ ਨਾਲ ਆਪਣੇ ਸਰੀਰ ਦੇ ਵਿੱਚ ਸਿਆਲਾਂ 'ਚ ਵੀ ਆਪਾਂ ਬਹੁਤ ਚੀਜ਼ਾਂ ਜਿਹੜੀਆਂ ਹੈਵੀ ਆ ਉਹ ਖਾਂਦੇ ਰਹਿੰਦੇ ਆ, ਜਿਵੇਂ ਸਾਗ ਹੋਇਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੂੰ ਆਪਣਾ ਸਰੀਰ ਛੇਤੀ ਡਾਈਜੈਸਟ ਨਹੀਂ ਕਰਦਾ, ਤੇ ਇਹਨਾਂ ਚੀਜ਼ਾਂ ਦੇ ਦੁਰਪ੍ਰਭਾਵ ਆ ਜਿਹੜੇ ਉਹ ਸਰੀਰ ਦੇ ਉੱਤੇ ਪੈਂਦੇ ਆ, ਚਾਹੇ ਉਹ ਗੁਰਦੇ ਹੋਣ ਤੇ ਚਾਹੇ ਤੁਹਾਡਾ liver ਹੋਵੇ। liver ਦੀ ਦੇਖਭਾਲ ਬਹੁਤ ਜ਼ਰੂਰੀ ਆ, ਗੁਰਦਿਆਂ ਦੀ ਦੇਖਭਾਲ ਬਹੁਤ ਜ਼ਰੂਰੀ ਆ ਤੇ ਸਾਰੇ ਸਰੀਰ ਦੀ ਦੇਖਭਾਲ ਬਹੁਤ ਜ਼ਰੂਰੀ ਆ। ਕੁਝ ਗਲਤ ਚੀਜ਼ਾਂ ਖਾਣ ਦੇ ਨਾਲ ਆਪਣੇ ਸਰੀਰ ਦੇ ਵਿੱਚ ਬਹੁਤ ਅਜਿਹੇ ਤੱਤ ਆ ਜਿਹੜੇ ਇਕੱਠੇ ਹੋ ਜਾਂਦੇ ਆ ਸਰੀਰ ਦੇ ਵਿੱਚ ਤੇ ਉਹ ਮੁੜ ਕੇ ਮੁਸ਼ਕਲ ਖੜੀ ਕਰਦੇ ਆ।
ਹੌਲੀ ਹੌਲੀ ਉਹ ਤੱਤ ਇਕੱਠੇ ਹੁੰਦੇ ਰਹਿੰਦੇ ਆ ਤਾਂ ਮੁਸ਼ਕਲਾਂ ਵੱਧਦੀਆਂ ਰਹਿੰਦੀਆਂ ਵਾ, ਤੇ ਇਹ ਛੋਟੀਆਂ-ਛੋਟੀਆਂ ਮੁਸ਼ਕਲਾਂ ਗੰਭੀਰ ਬਿਮਾਰੀਆਂ ਦਾ ਰੂਪ ਆ ਜਿਹੜਾ ਉਹ ਧਾਰਨ ਕਰ ਲੈਂਦੀਆਂ ਵਾ। ਸੋ ਅੱਜ ਦੀ ਵੀਡੀਓ ਜਿਹੜੀ ਬਣਾਉਣ ਲੱਗੇ ਆ ਆਪਾਂ, ਇਹਦੇ ਵਿੱਚ ਤੁਹਾਨੂੰ ਇਹੀ ਦੱਸਾਂਗੇ ਵੀ ਕਿਵੇਂ ਆਪਣੇ ਸਰੀਰ ਨੂੰ ਡਿਟੌਕਸ ਕਰਨਾ ਤੇ ਕਿਵੇਂ ਆਪਣੇ ਸਰੀਰ ਦੀ ਆਪਾਂ ਹਿਫਾਜ਼ਤ ਕਰਨੀ ਆ, ਕਿਵੇਂ ਇਹਨੂੰ ਸਾਫ਼ ਸੁਥਰਾ ਰੱਖਣਾ। ਠੀਕ ਹੈ ਜੀ। ਲਓ ਜੀ, ਆਪਾਂ ਦੱਸਣ ਲੱਗੇ ਆ ਤੁਹਾਨੂੰ ਨੁਕਤਾ। ਨੁਕਤੇ ਦੇ ਵਿੱਚ ਕੀ ਆ ਲੈਣਾ ਆਪਾਂ, ਜਿਹੜੀਆਂ ਜ਼ਰੂਰੀ ਚੀਜ਼ਾਂ ਲੈਣੀਆਂ। ਇੱਕ ਤਾਂ ਆਪਾਂ ਲੈਣੇ ਆ ਨਿੰਬੂ, ਜਾਣੀ ਕਿ ਇੱਕ ਵਾਰੀ ਇੱਕ ਦਿਨ ਬਣਾਉਣ ਵਾਸਤੇ ਇੱਕ ਨਿੰਬੂ ਬਹੁਤ ਆ। ਇੱਕ ਗਲਾਸ ਪਾਣੀ ਦਾ, ਇੱਕ ਗਲਾਸ ਪਾਣੀ ਦਾ ਲੈ ਲੈਣਾ ਆਪਾਂ, ਇੱਕ ਨਿੰਬੂ ਲੈ ਲੈਣਾ ਵਾ, ਤੇ ਨਾਲ ਲੈਣੇ ਆ ਆਪਾਂ ਮੱਕੀ ਦੇ ਵਾਲ। ਮੱਕੀ ਦੀਆਂ ਛੱਲੀਆਂ ਹੁੰਦੀਆਂ, ਹੋ ਸਕੇ ਤਾਂ ਇਹ ਛੱਲੀਆਂ ਦੇ ਵਾਲ ਆ ਜਿਹੜੇ, ਇਹ ਤੁਸੀਂ ਬਿਨਾਂ ਰੇਹ ਸਪਰੇਅ ਵਾਲੀ ਜੀ ਸਪਰੇਅ ਕਰ ਦਿੰਦੇ ਆ ਮੱਕੀ ਤੇ, ਉਹ ਨਾ ਲਿਓ। ਜਿੱਥੇ ਨਹੀਂ ਸਪਰੇਅ ਹੁੰਦੀ ਆਰਗੈਨਿਕ ਆ ਮੱਕੀ, ਉਹਨਾਂ ਦੇ ਵਾਲ ਲੈ ਲਿਓ, ਇਹ ਫਾਇਦਾ ਜ਼ਿਆਦਾ ਕਰਨਗੇ। ਮੱਕੀ ਦੀ ਛੱਲੀ ਦੇ ਵਾਲ ਲੈ ਲੈਣੇ ਆ। ਦੇਖੋ ਇਸ ਤਰ੍ਹਾਂ ਦੇ ਹੁੰਦੇ ਆ, ਸਾਰਿਆਂ ਨੇ ਦੇਖੇ ਹੋਣਗੇ ਤਕਰੀਬਨ, ਤੇ ਇਹਨਾਂ ਦਿਨਾਂ 'ਚ ਜਾਣੀ ਕਿ ਘੱਟ ਮਿਲਦੇ ਆ, ਪਰ ਜਿਹੜੇ ਸਾਂਭਣ ਵਾਲੇ ਵੀਰ ਆ ਉਹ ਸਾਂਭ ਕੇ ਰੱਖਦੇ ਆ ਤੇ ਕੰਮ ਆਉਣ ਵਾਲੀ ਚੀਜ਼ ਆ ਇਹ। ਕੈਨੇਡਾ ਅਮਰੀਕਾ ਦੇ ਵਿੱਚ ਬਹੁਤ ਮਹਿੰਗੇ ਮਿਲਦੀਆਂ ਇਹ ਚੀਜ਼ਾਂ, ਆਪਣੇ ਵੀ ਮਾਲਸ ਦੇ ਵਿੱਚ ਮਿਲ ਜਾਂਦੀਆਂ ਵਾ, ਪਰ ਬਹੁਤ ਮਹਿੰਗੀਆਂ ਮਿਲਦੀਆਂ ਇਹ ਚੀਜ਼ਾਂ। ਤੇ ਇਹਨਾਂ ਚੀਜ਼ਾਂ ਨੂੰ ਸਾਂਭਣਾ ਸਿੱਖੋ, ਇਹ ਚੀਜ਼ਾਂ ਬਹੁਤ ਗੁਣਕਾਰੀ ਚੀਜ਼ਾਂ ਨੇ। ਤੇ ਮੱਕੀ ਦੇ ਛੱਲੀ ਦੇ ਵਾਲ ਆ ਇਹ, ਤੇ ਇਹ ਆਪਾਂ ਲੈਣੇ ਆ, ਜਾਣੀ ਕਿ ਮੰਨ ਲਓ ਤੁਸੀਂ ਦੋ ਕੁ ਛੱਲੀਆਂ ਦੇ ਵਾਲ ਕਹਿ ਲੈਂਦੇ ਆ ਆਪਾਂ, ਜ਼ਿਆਦਾ ਨਹੀਂ ਲੈਣੇ ਇਹ, ਇੰਨੇ ਕੁ ਵਾਲ ਲੈ ਲਓ ਆਪਾਂ। ਦੋ ਕੁ ਛੱਲੀਆਂ ਚੋਂ ਆਪਣੇ ਇੰਨੇ ਵਾਲ ਨਿਕਲੇ ਆਉਣੇ ਆ, ਇੰਨੇ ਵਾਲ ਲੈਣੇ ਆ ਆਪਾਂ। ਇਹਨਾਂ ਨੂੰ ਆਪਾਂ ਪਤੀਲੇ ਦੇ ਵਿੱਚ ਪਾ ਲੈਣਾ ਵਾ। ਕੋਈ ਵੀ ਭਾਂਡਾ ਲੈ ਲਓ, ਸਟੀਲ ਦਾ ਭਾਂਡਾ ਲੈ ਲਓ, ਲੋਹੇ ਦਾ ਭਾਂਡਾ ਲੈ ਲਓ, ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਲੈਣਾ ਵਾ। ਠੀਕ ਆ। ਤੇ ਵਿੱਚ ਪਾ ਦੇਣਾ ਆਪਾਂ ਇਹਦੇ ਇੱਕ ਗਲਾਸ ਪਾਣੀ ਦਾ, ਤਾਜ਼ਾ ਪਾਣੀ ਪਾ ਲੈਣਾ ਆਪਾਂ ਇੱਕ ਗਲਾਸ। ਤੇ ਇੱਕ ਮੁੰਡਾ ਹੋਰ ਆਪਣੇ ਕੋਲ, ਉਹਨੇ ਵੀ ਪੀਣਾ ਪਾਣੀ ਆ, ਆਪਾਂ ਪਾਣੀ ਥੋੜਾ ਜਿਹਾ ਹੋਰ ਲੈ ਲੈਂਦੇ ਆ। ਲੈ ਫਿਰ ਥੋੜਾ ਅੱਧਾ ਕੁ ਗਲਾਸ ਹੋਰ ਦੇ ਪਾਣੀ ਦਾ। ਤੇ ਆਪਾਂ ਡੇਢ ਗਲਾਸ ਪਾਣੀ ਦਾ ਪਾ ਲਿਆ, ਇਹਦੇ ਵਿੱਚ ਵਾਲ ਆਪਾਂ ਥੋੜੀ ਜਿਹੀ ਮਾਤਰਾ ਹੋਰ ਵਧਾ ਲੈਂਦੇ ਆ। ਤੇ ਆਪਾਂ ਤੁਹਾਨੂੰ ਸਾਰਾ ਅੱਜ ਬਣਾ ਕੇ ਵੀ ਦਿਖਾਵਾਂਗੇ ਤੇ ਤੁਹਾਨੂੰ ਇਹਦੇ ਗੁਣ ਵੀ ਦੱਸਦੇ ਰਹਿੰਦੇ ਆ ਨਾਲ ਦੀ ਨਾਲ। ਤੇ ਆਪਾਂ ਥੋੜੇ ਜਿਹੇ ਵਾਲ ਇਹਦੇ ਵਿੱਚ ਹੋਰ ਪਾ ਲਏ ਆ, ਤੇ ਬਾਕੀ ਵਾਲ ਆਪਾਂ ਸਾਂਭ ਕੇ ਰੱਖ ਲੈਂਦੇ ਆ ਤੇ ਅੱਗੇ ਆਪਣੇ ਕੰਮ ਆਉਣਗੇ ਇਹ, ਫਿਰ ਪੀਵਾਂਗੇ ਆਪਾਂ ਇਹਨੂੰ ਲਗਾਤਾਰ। ਤੇ ਆਪਾਂ ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚ ਹੋਰ ਪਾਤਾ ਵਾ। ਤੇ ਇਹਨੂੰ ਵਰਤਣਾ ਕਿਵੇਂ ਆ, ਪੀਣਾ ਕਿਵੇਂ ਆ, ਇਹ ਵੀ ਤੁਹਾਨੂੰ ਨਾਲ ਦੀ ਨਾਲ ਮੈਂ ਦੱਸਦਾ ਵਾਂ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਉਬਾਲਾ ਦਵਾ ਲੈਣਾ ਆਪਾਂ। ਇਸ ਪਾਣੀ ਨੂੰ ਉਬਾਲਾ ਦਵਾਉਣਾ ਆਪਾਂ, ਚੰਗੀ ਤਰ੍ਹਾਂ ਰਿੱਝਣ ਲਾ ਦੇਣਾ ਪਾਣੀ ਨੂੰ। ਤੇ ਰਿੱਝ ਰਿੱਝ ਕੇ ਜਦੋਂ ਪਾਣੀ ਅੱਧਾ ਰਹਿ ਗਿਆ, ਜਦੋਂ ਪਾਣੀ ਇਹ ਉਬਲ ਉਬਲ ਕੇ ਅੱਧਾ ਰਹਿ ਗਿਆ ਤਾਂ ਫੇਰ ਆਪਾਂ ਇਹ ਜਿਹੜਾ ਪਾਣੀ ਆ ਇਹਨੂੰ ਪੀਣਾ ਵਾ। ਪੀਣ ਦਾ ਟਾਈਮ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵਾਂ ਵੀ ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ ਇਹ ਪਾਣੀ ਜਿਹੜਾ ਵਾ ਪੀਣਾ ਤੁਸੀਂ। ਲਓ ਜੀ, ਆਪਾਂ ਇਧਰਲੇ ਪਾਸੇ ਕਰ ਦਿੰਦੇ ਆ ਗੈਸ ਚਾਲੂ ਤੇ ਪਾਣੀ ਰੱਖਤਾ ਆਪਾਂ ਰਿੱਝਣਾ। ਲਓ ਜੀ, ਆਪਣਾ ਪਾਣੀ ਆ ਜਿਹੜਾ ਰਿੱਝ ਰਿੱਝ ਕੇ ਤਿਆਰ ਆ, ਇਹ ਕਾਫੀ ਉਬਲ ਗਿਆ, ਯਾਨੀ ਕਿ ਕਾਫੀ ਰਿੱਝ ਗਿਆ ਇਹ, ਤੇ ਇਸ ਤਰ੍ਹਾਂ ਦੀ ਇਹਦੀ ਹਾਲਤ ਬਣ ਗਈ ਹੈ ਵਿੱਚੋਂ ਵਾਲਾਂ ਦੀ। ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਪਾ ਲੈਣਾ ਇੱਕ। ਇੰਨੇ ਪਾਣੀ ਦੇ ਵਿੱਚ ਆਪਾਂ ਸਿਰਫ ਇੱਕ ਨਿੰਬੂ ਹੀ ਪਾਉਣਾ ਵਾ, ਜ਼ਿਆਦਾ ਨਿੰਬੂ ਨਹੀਂ ਪਾਉਣੇ। ਆਪਾਂ ਨਿੰਬੂ ਲੈ ਲਿਆ ਇੱਕ ਇਹ, ਤੇ ਇਹਨੂੰ ਆਪਾਂ ਕੱਟ ਕੇ ਤੇ ਚੰਗੀ ਤਰ੍ਹਾਂ ਪਾ ਕੇ ਵਿੱਚ ਨਿਚੋੜ ਦੇਣਾ। ਆਹ ਲਓ, ਇਹ ਨਿੰਬੂ ਉਦੋਂ ਹੀ ਪਾਉਣਾ ਜਦੋਂ ਪੀਣਾ ਵਾ ਇਹਨੂੰ। ਆਏਂ ਨਹੀਂ ਹੈਗਾ ਵੀ ਤੁਸੀਂ ਬਣਾ ਕੇ ਰੱਖ ਲਿਆ ਤਾਂ ਨਿੰਬੂ ਵਿੱਚ ਪਾ ਕੇ ਰੱਖ ਲਿਆ ਤੇ ਪੀਣਾ ਬਾਅਦ ਚ। ਜਦੋਂ ਵੀ ਪੀਣਾ ਵਾ ਨਾਲ ਦੀ ਨਾਲ ਹੀ ਨਿੰਬੂ ਪਾ ਲੈਣਾ ਇਹਦੇ ਵਿੱਚ ਤੇ ਇਹਨੂੰ ਪੀ ਜਾਣਾ ਵਾ। ਇਹਦੇ ਵਿੱਚ ਸਵਾਦ ਵਾਸਤੇ ਤੁਸੀਂ ਕਾਲਾ ਨੂਣ ਤੇ ਕਾਲੀ ਮਿਰਚ ਵੀ ਪਾ ਸਕਦੇ ਹੋ, ਵੀ ਆਪ ਦੇ ਹਿਸਾਬ ਦੇ ਕਾਲਾ ਨੂਣ ਪਾ ਲਓ ਥੋੜ੍ਹਾ ਜਿਹਾ, ਥੋੜ੍ਹੀ ਮਾਤਰਾ 'ਚ ਪਾਉਣਾ, ਜ਼ਿਆਦਾ ਨਹੀਂ। ਤੇ ਕਾਲੀ ਮਿਰਚ ਵੀ ਪਾ ਸਕਦੇ ਹੋ ਥੋੜ੍ਹੀ ਜਿਹੀ। ਲਓ ਜੀ, ਆਪਣੇ ਦੋ ਨਿੰਬੂ ਨਿਚੋੜੇ ਗਏ ਆ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਪਾ ਲੈਂਦੇ ਹਾਂ। ਕਾਲੇ ਨਮਕ ਦੇ ਨਾਲ ਸਵਾਦ ਵੀ ਯਾਨੀ ਕਿ ਵਧੀਆ ਬਣ ਜੂਗਾ ਇਹਦਾ। ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਕਾਲਾ ਨਮਕ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਆਪਾਂ ਪੁਣ ਕੇ ਇਹ ਗਲਾਸਾਂ 'ਚ ਪਾ ਲੈਂਦੇ ਹਾਂ। ਇਹਨੂੰ ਘੁੱਟ ਘੁੱਟ ਕਰਕੇ ਚਾਹ ਵਾਂਗੂ ਪੀਣਾ ਹੌਲੀ ਹੌਲੀ ਆਪਾਂ, ਕੋਈ ਕਾਹਲੀ ਨਹੀਂ। ਦਵਾਈ ਦੇ ਤੌਰ ਤੇ ਆਪਾਂ ਲੈ ਰਹੇ ਹਾਂ ਇਹਨੂੰ ਤੇ ਦਵਾਈ ਵਾਂਗੂ ਹੀ ਸਮਝ ਕੇ ਪੀਣਾ ਇਹਨੂੰ। ਲਓ ਜੀ, ਦੋ ਗਲਾਸ ਆਪਣੇ ਤਿਆਰ ਹੋ ਗਏ ਆ ਇਹ ਤੇ ਪੂਰਾ ਵਧੀਆ ਬਣ ਗਿਆ ਵਾ। ਤੇ ਸਰੀਰ ਨੂੰ ਸਾਫ਼ ਸੁਥਰਾ ਕਰਨ ਵਾਸਤੇ, ਡਿਟੌਕਸ ਕਰਨ ਵਾਸਤੇ ਇਹਨੂੰ ਜ਼ਰੂਰ ਪੀਆ ਕਰੋ। ਪੰਜ ਦਿਨ ਲਗਾਤਾਰ ਪੀ ਸਕਦੇ ਹੋ ਤੁਸੀਂ ਇਹਨੂੰ, ਹਰੇਕ ਮਹੀਨੇ ਪੰਜ ਦਿਨ, ਯਾਨੀ ਕਿ ਜਿੰਨਾ ਟਾਈਮ ਸੀਜ਼ਨ ਦੇ ਵਿੱਚ ਤੁਹਾਨੂੰ ਛੱਲੀਆਂ ਮਿਲਦੀਆਂ ਉਸ ਸੀਜ਼ਨ 'ਚ ਤਾਂ ਜ਼ਰੂਰ ਪੀਆ ਕਰੋ। ਵੀ ਜਿੰਨੇ ਵੀ ਆਪਣੇ ਅੰਦਰ ਗੰਦਗੀ ਜਮ੍ਹਾਂ ਹੋ ਚੁੱਕੀ ਹੈ ਖਾਣ ਪੀਣ ਦੇ ਨਾਲ, ਤੇ ਉਹਨੂੰ ਸਾਫ਼ ਕਰਨ ਵਾਸਤੇ ਐਦੂੰ ਵਧੀਆ ਚੀਜ਼ ਤੁਹਾਨੂੰ ਐਦੂੰ ਸਸਤੀ ਚੀਜ਼ ਕਿਤੇ ਨਹੀਂ ਮਿਲਣੀ। ਇਹ ਕੁਦਰਤੀ ਖੁਰਾਕਾਂ ਆਪਣੇ ਪੰਜਾਬ ਦੀਆਂ, ਤੇ ਇਹਨਾਂ ਨੂੰ ਜ਼ਰੂਰ ਵਰਤਿਆ ਕਰੋ। ਧੰਨਵਾਦ।